ਪਿੰਡ ਅਣੀਆਲ ਵਿਖੇ ਇੱਕ ਘਰ 'ਚ ਦੇਰ ਰਾਤ ਲੱਗੀ ਅਚਾਨਕ ਅੱਗ, ਕੀਮਤੀ ਸਮਾਨ ਹੋਇਆ ਸੜ ਕੇ ਸਵਾਹ। ਬਲਾਕ ਬਮਿਆਲ ਦੇ ਅਧੀਨ ਆਉਂਦੇ ਪਿੰਡ ਅਣੀਆਲ ਵਿਖੇ ਬੀਤੀ ਰਾਤ ਇੱਕ ਘਰ ਦੇ ਵਿੱਚ ਅਚਾਨਕ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਦੇ ਵਿੱਚ ਘਰ ਦਾ ਪੂਰਾ ਹੀ ਸਮਾਨ ਸੜ ਕੇ ਸਵਾਹ ਹੋਣ ਦਾ ਸਮਾਚਾਰ ਪ੍ਰਾਪਤ ਹੈ। ਜਾਣਕਾਰੀ ਅਨੁਸਾਰ ਅਨਿਆਲ ਨਿਵਾਸੀ ਰਵੀ ਕੁਮਾਰ, ਜਿਸ ਵੱਲੋਂ ਆਪਣੇ ਘਰ ਦੀ ਉਸਾਰੀ ਦਾ ਕੰਮ ਲਗਾਇਆ ਹੋਇਆ ਸੀ ਅਤੇ ਉਸ ਵੱਲੋਂ ਆਪਣਾ ਸਮਾਨ ਨਜ਼ਦੀਕ ਪ੍ਰੇਮ ਕੁਮਾਰ ਦੇ ਘਰ ਵਿੱਚ ਰੱਖਿਆ ਹੋਇਆ ਸੀ, ਜਿਸ ਦੇ ਚਲਦੇ ਰਾਤ ਨੂੰ ਅਚਾਨਕ ਡੇਢ ਵਜੇ ਅੱਗ ਲੱਗ ਗਈ ਅਤੇ ਇਸ ਸਮੇਂ ਪ੍ਰੇਮ ਕੁਮਾਰ ਦੀ ਪਤਨੀ ਅਤੇ ਉਸ ਦੀ ਪੁੱਤਰੀ ਘਰ ਦੇ ਵਿੱਚ ਸੋ ਰਹੇ ਸਨ। ਲੜਕੀ ਵੱਲੋਂ ਸ਼ੋਰ ਮਚਾਉਣ ਤੇ ਨਜ਼ਦੀਕ ਦੇ ਘਰ ਵਾਲਿਆਂ ਨੂੰ ਪਤਾ ਲੱਗਣ ਤੋਂ ਬਾਅਦ ਇਕੱਠੇ ਹੋ ਕੇ ਲੋਕਾਂ ਦੇ ਵੱਲੋਂ ਪਾਣੀ ਰਾਹੀਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਤੁਰੰਤ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਵੀ ਬੁਲਾਇਆ ਗਿਆ, ਪਰੰਤੂ ਇਹ ਸਾਰੇ ਯਤਨਾਂ ਦੇ ਬਾਵਜੂਦ ਵੀ ਘਰ ਦਾ ਸਾਰਾ ਹੀ ਸਮਾਨ, ਜਿਸ ਵਿੱਚ ਫਰਿੱਜ, ਦੋ ਵਾਸ਼ਿੰਗ ਮਸ਼ੀਨਾਂ, ਇਨਵਰਟਰ, ਗਾਰਡਰ ਅਲਮਾਰੀ, ਪੇਟੀ ਅਤੇ ਫਰਿੱਜ ਦੇ ਇਲਾਵਾ ਪੰਜਾਹ ਹਜ਼ਾਰ ਦੇ ਕਰੀਬ ਨਕਦੀ ਅਤੇ ਗਹਿਣੇ ਵੀ ਸੜ ਕੇ ਸਵਾਹ ਹੋ ਚੁੱਕੇ ਸਨ। ਜਿਸ ਦੇ ਚਲਦੇ ਰਵੀ ਕੁਮਾਰ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਸ ਦੀ ਆਰਥਿਕ ਤੌਰ ਤੇ ਮਦਦ ਕੀਤੀ ਜਾਵੇ।
ਮੈਂ ਪਹਿਲੇ ਤਾਂ ਪਿੰਡ ਨਿਵਾਸੀਆਂ ਨੂੰ ਇਹ ਅਪੀਲ ਹੈ ਕਿ ਇਹ ਇਨਸਾਫ ਦਿੱਤਾ ਜਾਵੇ। ਠੀਕ ਹੈ ਜੀ, ਇਹ ਪੇਮੇ ਦਾ ਘਰ ਹੈ ਜੀ। ਅਸੀਂ ਗ੍ਰਾਂਟ ਆਈ ਸੀ, ਸਮਾਨ ਪੁੱਟ ਕੇ ਇਹਦੇ ਸਮਾਨ ਆਪਣੇ ਇਹਦੇ ਘਰ ਰੱਖਿਆ ਸੀ। ਅਸੀਂ ਇਹਨੂੰ ਪੁੱਛਿਆ, ਇਹਦੀ ਜਨਾਨੀ ਨੂੰ ਪੁੱਛਿਆ, ਇਹਦੀ ਕੁੜੀ ਨੂੰ ਪੁੱਛਿਆ। ਇਹਨੇ ਬੜਿਆਂ ਖੁਸ਼ੀਆਂ ਚਾਵਾਂ ਨਾਲ ਮੇਰਾ ਸਮਾਨ ਲਵਾਇਆ। ਇਹਨੇ ਵੀ ਗੱਲ ਕਿਹਾ ਕਿ ਮਾਸੀ, ਤੂੰ ਛੇ ਮਹੀਨੇ ਸਮਾਨ ਮੇਰੇ ਘਰ 'ਚ ਰੱਖੀ, ਤੇ ਅਸੀਂ ਸਮਾਨ ਲਾਤਾ। ਤੇ ਅੱਜ ਰ- ਸਾ- ਰਾਤ ਨੂੰ ਸਾਨੂੰ ਤਿੰਨ ਦੋ ਵਜੇ ਪਤਾ ਲੱਗਿਆ ਇਹਦੀ ਕੁੜੀ ਅੰਦਰ, ਇਹਦੀ ਜਨਾਨੀ ਅੰਦਰ। ਮੈਂ ਦੇਖਿਆ ਆਵਾਜ਼ ਆਈ ਕਰਦੀ, ਮੈਂ ਗੇਟ ਖੋਲ੍ਹਿਆ ਤੇ ਗੇ- ਗੇਟ ਦੇ ਅੰਦਰ ਮੈਂ ਦੇਖਿਆ ਤੇ ਜਨਾਨੀ ਦੀ ਬਾਤ ਕੁੜੀ ਦੀ ਅੰਦਰ। ਮੈਂ ਮੈਂ ਆਪਣੇ ਭਰਾ ਨੂੰ ਸੱਦਿਆ ਭੱਕ ਨੂੰ, ਤੇ ਉਹਨੇ ਗੇਟ ਖੋਲ੍ਹਿਆ ਤੇ ਅੰਦਰ ਦੇਖਿਆ ਤੇ ਅੰਦਰ ਅੱਗ ਹੀ ਅੱਗ ਸੀ।
ਸਮਾਨ ਦਾ ਕਿੰਨਾ ਕੁ ਨੁਕਸਾਨ?
ਸਾਮ ਦਾ ਤੇ ਡਾ- ਡਾਕਟਰ ਸਾਹਿਬ ਜੀ, ਸਮਾਨ ਤੇ ਸਾਰਾ ਨਿਆਂ ਹੀ ਹੈ, ਰਜਾਈਆਂ, ਬਿਸਤਰੇ, ਕਿੰਨਾ ਕੁ ਗਿਣ ਕੇ ਦੱਸਣਾ ਜੀ। ਇਹ ਸੱਤ ਸਾਲ ਹੋਈ ਆ ਮੇਰਾ ਇਹ ਸਮਾਨ ਬਣਾਉਂਦੇ ਜੀ।
ਸਭ ਸੜ ਗਏ?
ਹਾਂਜੀ, ਸਭ ਸੜ ਗਏ। ਤੁਸੀਂ ਚੈੱਕ ਕਰ ਸਕਦੇ ਹੋ ਅੰਦਰ ਦੇ- ਦੇਖਦੇ ਅੰਦਰ ਸਿਰਫ ਇੱਕ ਰਜਾਈ ਆ, ਉੱਥੇ ਆਪਣੇ ਕੋਲ ਚਾਦਰ ਹੈ ਜਿਹੜੀ ਉਹ ਲਈ ਦੀ ਆ ਉੱਪਰ ਸਰੀਰ ਦੇ ਉੱਪਰ।
ਸੁਣੋ, ਇਹ ਤਾਲਾ ਮਾਰੀ ਚਲੀ ਰਹੀ। ਮੈਂ ਇੱਧਰ ਇਹ ਮੈਂ ਤਾਲਾ ਤੋੜਿਆ, ਇਹ ਕੁੜੀ ਵਿਚਾਰੀ ਲੜਾ ਦੀ, ਉਹ ਵੀ ਕੱਢੋ ਬਾਹਰ, ਕੱਢੋ ਬਾਹਰ, ਮੇਰੇ ਇਹ ਅੱਖਾਂ 'ਚ ਪਈ ਅੱਗ।
ਤਾਲਾ ਮਾਰੇ ਆ।
ਤਾਂ ਵੀ ਮੈਂ ਤਾਲਾ ਅੰਦਰ ਗਿਆ, ਤਾਂ ਵੀ ਮੇਰੇ ਬੱਚੇ ਕੱਢੇ। ਜੇ ਸਾਡੇ ਦਿਲ 'ਚ ਉਹ ਜਿਹਾ ਪਾਪ ਹੁੰਦਾ, ਅਸੀਂ ਕੱਢਦੇ ਬੱਚੇ। ਕੱਲ ਤੀਹ ਹਜ਼ਾਰ ਰੁਪਇਆ ਲੈਂਦਾ ਕਢਾਈਏ, ਇਹ ਟਰੰਕ 'ਚ ਪਾਇਆ, ਉਹ ਵੀ ਫਕੋਈ ਆ। ਉਹ ਜਿਹੜਾ ਗ੍ਰਾਂਟ ਮਿਲੀ ਸਾਨੂੰ, ਉਹ ਤਾਂ ਅਸੀਂ ਜਿਹੜਾ ਕ- ਕਰਨ ਦੇ ਤੇ ਆਏ, ਉਹ ਤੇ ਆਪਣੇ ਪ- ਪੱਲੋਂ ਕਰਨ ਦੇ ਤੇ। ਮੈਂ ਕਿਹਾ ਚੱਲ ਸਾਡੇ ਕੋਲ ਮਾੜੇ ਮੋਟੇ ਤੇ ਕਰਨੇ ਆ।